ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, ਠੀਕ ਠਾਕ ਸਾਰੇ ਭਰਾ? ਤੇ ਅੱਜ ਨਾ ਵੀਰੋ ਆਪਾਂ ਗੱਲ ਕਰਦੇ ਹਾਂ ਡੀ ਐਸ ਆਰ ਆਪਣੀ ਉੱਨੀ ਪਚਾਸੀ, ਤੇ ਅੱਜ ਗੱਲ ਕਰਦੇ ਹਾਂ ਇਹਦੇ ਨਦੀਨਾਂ ਦੀ। ਬਹੁਤ ਭਰਾਵਾਂ ਦੇ ਫੋਨ ਆਉਂਦਾ ਇਹ ਡੀ ਐਸ ਆਰ ਦੇ ਵਿੱਚ ਜਿਹੜੇ ਹੈਗੇ ਆ ਜੀ ਆਪਣੇ ਨਦੀਨਾਂ ਦੀ ਨੋਮਨੀ ਗੋਲਡ ਦੀ ਸਪਰੇਅ ਕਰਤੀ ਆ ਤੇ ਕੁਝ ਨਦੀਨ ਫਿਰ ਵੀ ਰਹਿ ਗਏ ਆ। ਤੇ ਉਹ ਉਹਦੇ ਵਿੱਚ ਇੱਦਾਂ ਹੈ ਕਿ ਜ਼ਿਆਦਾਤਰ ਦਿੱਕਤ ਆਉਂਦੀ ਘੋੜਾ ਘਾਹ, ਤੱਕੜੀ ਘਾਹ ਤੇ ਜਿਹੜਾ ਆਪਣਾ ਮਧਾਣਾ ਹੁੰਦਾ ਇਹਦੀ ਉਹ ਉਹਦਾ ਭਰਾਓ। ਇਹ ਇਹ ਆ ਆਹ ਵੇਖੋ ਪਹਿਲੋਂ ਡੀ ਐਸ ਆਰ, ਇਹਦੇ ਵਿੱਚ ਤੇ ਸਾਡੇ ਸਿਰਫ ਨੋਮਨੀ ਗੋਲਡ ਹੀ ਇਕੱਲੀ ਹੋਈ ਆ, ਕਿਉਂਕਿ ਹੋਰ ਹੈਗੀ ਤਾਂ ਉੱਨੀ ਪਚਾਸੀ ਫੁੱਲ ਪੇਜ ਵਾਲੀ ਆ, ਪਰ ਇਹਦੇ ਵਿੱਚ ਕੋਈ ਚੋਬਾ ਨਹੀਂ ਹੈਗਾ, ਕੋਈ ਹੋਰ ਪ੍ਰਕਾਰ ਦਾ ਨਦੀਨ ਨਹੀਂ ਹੈਗਾ, ਸਿਰਫ ਨੋਮਨੀ ਗੋਲਡ ਹੋਈ ਆ ਅੱਸੀ ਤੋਂ ਸੌ ਐਮ ਐਲ। ਤੇ ਇੱਕ ਸਾਰੇ ਭਰਾ ਡੋਜ਼ ਨਾ ਵਧਾਇਆ ਕਰਨ, ਬਹੁਤ ਭਰਾਵਾਂ ਦੇ ਫੋਨ ਆਉਂਦੇ, ਕੋਈ ਡੇਢ ਸੌ ਗ੍ਰਾਮ ਨੋਮਨੀ ਗੋਲਡ ਪਾਈ ਜਾਂਦਾ, ਕੋਈ ਦੋ ਸੌ ਗ੍ਰਾਮ ਪਾਈ ਜਾਂਦਾ। ਕਈ ਇੱਕ ਵੀਰ ਦਾ ਮੈਨੂੰ ਫੋਨ ਆਇਆ, ਕਹਿੰਦਾ ਢਾਈ ਸੌ ਗ੍ਰਾਮ ਨਹੀਂ ਨੋਮਨੀ ਗੋਲਡ ਪਾਤੀ ਹੈ। ਤੇ ਜਿੰਨੀ ਡੋਜ਼ ਵਧਾਈ ਜਾਵਾਂਗੇ ਫਿਰ ਖੇਤ ਉਹ ਨਸ਼ੇ ਤੇ ਲੱਗਣ ਵਾਲਾ ਹਿਸਾਬ ਹੀ ਆ। ਹੁਣ ਗੱਲ ਕਰਦੇ ਹਾਂ ਜਿਹੜੇ ਭਰਾਵਾਂ ਦੇ ਨੋਮਨੀ ਗੋਲਡ ਕਰਨ ਤੋਂ ਬਾਅਦ ਵੀ ਨਦੀਨ ਰਹਿ ਗਏ ਆ, ਭਾਵੇਂ ਉਹਦੀ ਤੁਸੀਂ ਢਾਈ ਸੌ ਪਾ ਲਓ, ਭਾਵੇਂ ਤਿੰਨ ਸੌ ਪਾ ਲਓ, ਨੋਮਨੀ ਗੋਲਡ ਨੇ ਜਿਹੜੇ ਨਦੀਨ ਮਾਰਨੇ ਆ ਵੀਰੋ ਉਹੀ ਮਾਰਨੇ ਆ, ਉਹਨੇ ਕੋਈ ਦੂਸਰਾ ਨਦੀਨ ਨਹੀਂ ਮਾਰਨਾ। ਜਿਹੜਾ ਮੰਨ ਲਓ ਵੀ ਉਹਨੇ ਘੋੜਾ ਘਾਹ ਨਹੀਂ ਮਾਰਨਾ, ਉਹਨੇ ਤੱਕੜੀ ਘਾਹ ਨਹੀਂ ਮਾਰਨਾ, ਉਹਨੇ ਚਿੜੀ ਘਾਹ ਨਹੀਂ ਮਾਰਨਾ, ਠੀਕ ਹੈ ਜੀ, ਉਹਨੇ ਚੌੜੀ ਪੱਤੀ ਵਾਲਾ ਨਦੀਨ ਨਹੀਂ ਮਾਰਨਾ। ਤੇ ਇਹਦੇ ਵਿੱਚ ਇੱਦਾਂ ਹੈ ਕਿ ਜਿਹੜਾ ਤੇ ਘੋੜਾ ਘਾਹ, ਤੱਕੜੀ ਘਾਹ, ਚਿੜੀ ਘਾਹ, ਉਹ ਤੋਂ ਆਪਾਂ ਕਰਨੀ ਆ ਜੀ ਰਾਈ ਸਟਾਰ। ਤੇ ਜਿਹੜੀ ਰਾਈ ਸਟਾਰ ਦੀ ਡੋਜ਼ ਉਹ ਆਪਾਂ ਪਾਉਣੀ ਆ ਕੋਈ ਚਾਰ ਸੌ ਐਮ ਐਲ ਖੇਤ ਦੀ। ਤੇ ਜੇ ਨਾਲ ਮੰਨ ਲਓ ਵੀ ਚੌੜੀ ਪੱਤੀ ਵਾਲਾ ਨਦੀਨ ਹੈਗਾ, ਫਿਰ ਆਪਾਂ ਪਾ ਦੇਣੀ ਆ ਉਹਦੇ ਵਿੱਚ ਸਨਰਾਈਜ਼। ਸਨਰਾਈਜ਼ ਦੀ ਡੋਜ਼ ਪਾਉਣੀ ਆ ਪੰਜਾਹ ਗ੍ਰਾਮ। ਹੁਣ ਕਈ ਭਰਾ ਜਿਹੜੀ ਆਪਣੀ ਹੈਗੀ ਆ ਜੀ ਦੂਸਰੀ ਰਾਈ ਸਟਾਰ, ਉਹਦੀ ਡੋਜ਼ ਵੀ ਪਾਈ ਜਾਂਦੇ ਆ ਪੰਜ ਪੰਜ ਛੇ ਸੌ ਸੌ ਐਮ ਐਲ। ਤੇ ਜੇ ਆਪਾਂ ਡੋਜ਼ ਵਧਾਈ ਜਾਵਾਂਗੇ ਉਹਦਾ ਕੀ ਫਾਇਦਾ? ਕੋਈ ਫਾਇਦਾ ਨਹੀਂ ਭਰਾਓ ਉਹਦਾ, ਉਹਦੇ ਜ਼ਮੀਨ ਨਸ਼ੇ 'ਤੇ ਲੱਗਣ ਵਾਲਾ ਹਿਸਾਬ ਜੀ। ਅੱਜ ਤੁਸੀਂ ਪੰਜ ਸੌ ਪਾਓਗੇ, ਕੱਲ੍ਹ ਨੂੰ ਛੇ ਸੌ ਪਾਉਣੀ ਪਊਗੀ, ਸੱਤ ਸੌ ਪਾਉਣੀ ਪਊਗੀ। ਇਸ ਇਸ ਕਰਕੇ ਜਿੰਨੀ ਉਹਦੀ ਡੋਜ਼ ਹੁੰਦੀ ਦਵਾਈ ਦੀ, ਓਨੀ ਹੀ ਉਹਦੀ ਵਰਤੋਂ ਕਰਿਆ ਕਰੋ। ਬਾਕੀ ਆਹ ਵੇਖੋ ਜੀ ਤੁਸੀਂ ਡੀ ਐਸ ਆਰ ਉੱਨੀ ਪਚਾਸੀ, ਰਾਈ ਸਟਾਰ ਦੀ ਡੋਜ਼ ਮੇਰਾ ਵੀਰ ਚਾਰ ਸੌ ਐਮ ਐਲ ਤੋਂ ਨਾ ਵਧਾਇਓ, ਚਾਰ ਸੌ ਐਮ ਐਲ ਡੋਜ਼ ਤੇ ਨਾਲ ਉਹਦੇ ਡੇਢ ਸੌ ਲੀਟਰ ਪਾਣੀ, ਤੇ ਨਾਲ ਉਹਦੇ ਸਪਰੈਡਰ ਜ਼ਰੂਰ ਪਾਉਣਾ, ਜਿਹੜਾ ਆਪਾਂ ਸਟਿੱਕਰ ਜਿਹਨੂੰ ਕਹਿ ਦਿੰਦੇ ਆ, ਉਹ ਜ਼ਰੂਰ ਪਾਇਓ ਜੀ। ਤੇ ਨਾਲ ਜੇ ਚੌੜੀ ਪੱਤੀ ਵਾਲਾ ਸਨਰਾਈਜ਼ ਦੀ ਡੋਜ਼ ਪਾਉਣੀ ਆਪਾਂ ਪੰਜਾਹ ਗ੍ਰਾਮ, ਇੱਦੋਂ ਡੋਜ਼ ਨਹੀਂ ਵਧਾਉਣੀ। ਤੇ ਘੋੜਾ ਘਾਹ, ਚਿੜੀ ਘਾਹ, ਤੱਕੜੀ ਘਾਹ, ਮਧਾਣਾ ਜੋ ਕੁਝ ਵੀ ਹੈਗਾ ਸਭ ਮਾਰ ਦੂਗੀ। ਤੇ ਬਹੁਤਾ ਜ਼ਿਆਦਾ ਨਾ ਵੱਡਾ ਹੋਇਆ ਹੋਵੇ, ਜਿਵੇਂ ਨੋਮਨੀ ਗੋਲਡ ਦਾ ਤੇ ਇੱਦਾਂ ਕਰਦੀ ਸਵਾਂਗ ਸਵਾਂਗੀ, ਅਸੀਂ ਅੱਸੀ ਤੋਂ ਸੌ ਐਮ ਐਲ ਦੀ ਡੋਜ਼ ਪਾਉਂਦੇ ਆਉਂਦੇ ਆ ਬਹੁਤ ਚਿਰ ਦੀ। ਤੇ ਨੋਮਨੀ ਗੋਲਡ ਦਾ ਤੇ ਇਹ ਆ ਨਾ ਕਿ ਅੱਸੀ ਤੋਂ ਸੌ ਐਮ ਐਲ ਦੇ ਵਿੱਚ ਹੀ ਭਾਵੇਂ ਬੂਟਾ ਵੱਝਿਆ ਹੋਵੇ ਸਵਾਂਗ ਸਵਾਂਕੀ ਦਾ, ਉਹ ਸਾਰਾ ਹੀ ਮਾਰ ਦੂਗੀ। ਪਰ ਜਿਹੜੀ ਰਾਈਸਟਾਰ ਆ ਤੇ ਇਹਨੂੰ ਇੱਦਾਂ ਹੈ ਕਿ ਇਹ ਆਪਾਂ ਨੂੰ ਕਰਨੀ ਪੈਣੀ ਆ ਜਦੋਂ ਨਦੀਨ ਕੋਈ ਪੰਜ ਸੱਤ ਪੱਤੀ ਤੱਕ, ਚਲੋ ਸੱਤ ਅੱਠ ਪੱਤੀ ਤੱਕ ਵੀ ਕੰਟਰੋਲ ਕਰ ਦਿੰਦਾ, ਪਰ ਕੋਸ਼ਿਸ਼ ਕਰੋ ਕਿ ਪੰਜ ਛੇ ਪੱਤੀ ਤੱਕ ਨਦੀਨ ਹੋਵੇ, ਚਾਰ ਪੱਤੀ ਤੱਕ ਨਦੀਨ ਹੋਵੇ, ਤੇ ਬਹੁਤ ਹੀ ਵਧੀਆ ਦਾ ਕੰਟਰੋਲ ਹੁੰਦਾ। ਤੇ ਇਹ ਕਰਕੇ ਸਾਰੇ ਭਰਾ ਡੋਜ਼ ਨਾ ਵਧਾਇਆ ਕਰੋ। ਹੁਣ ਭਰਾ ਡੋਜ਼ ਬਹੁਤ ਵਧਾਈ ਜਾਂਦੇ ਆ ਜੀ।
ਡੋਜ਼ ਕੋਈ ਚਾਰ ਰਾਈਸ ਸਟਾਰ ਦੀ ਚਾਰ ਸੌ ਐਮ ਐਲ ਦੀ ਜਗ੍ਹਾ ਛੇ ਸੱਤ ਸੱਤ ਸੌ ਐਮ ਐਲ 'ਤੇ ਅੱਪੜ ਗਏ ਆ। ਕਈ ਭਰਾ ਨੋਮਨੀ ਗੋਲਡ ਦਾ ਮੈਨੂੰ ਹੈਰਾਨੀ ਹੋ ਗਈ, ਢਾਈ ਸੌ ਐਮ ਐਲ, ਅਸੀਂ ਅੱਸੀ ਤੋਂ ਸੌ ਐਮ ਐਲ ਤੱਕ ਪਾਉਂਦੇ ਹਾਲੇ ਵੀ, ਅੱਸੀ ਤੋਂ ਸੌ ਐਮ ਐਲ ਦੇ ਵਿੱਚ ਵੀ, ਅਤੇ ਕਿੰਨੇ ਚਿਰ ਤੋਂ ਅਸੀਂ ਪਾਉਂਦੇ ਆਉਂਦੇ ਖੇਤਾਂ ਦੇ ਵਿੱਚ ਅਤੇ ਫੁੱਲ ਰਿਜ਼ਲਟ ਮਿਲਦਾ, ਕਦੀ ਡੋਜ਼ ਨਹੀਂ ਵਧਾਈ। ਇਸ ਕਰਕੇ ਕੋਈ ਵੀ ਭਰਾ ਜੇ ਮੰਨ ਲਓ ਉਹਦੇ ਵਿੱਚ ਘੋੜਾ ਘਾਹ, ਮਧਾਣਾ, ਚਿੜੀ, ਤੱਕੜੀ ਜਿਹੜਾ ਵੀ ਹੈਗਾ, ਉਹ ਕੰਮ ਉਹਨੇ ਨੋਮਨੀ ਗੋਲਡ ਨੇ ਨਹੀਂ ਕਰਨਾ। ਭਾਵੇਂ ਤੁਸੀਂ ਅੱਧਾ ਲੀਟਰ ਵੀ ਪਾ ਦਿਓ ਕਿੱਲੇ ਨਾਲ, ਫਿਰ ਝੋਨਾ ਸੜ ਦੂ, ਉੱਥੇ ਕੀ ਹੋਊਗਾ ਜੀ। ਅਤੇ ਢਾਈ ਸੌ ਐਮ ਐਲ ਪਾ ਕੇ ਮੁੜ ਕੇ ਝੋਨਾ ਖੱਟਾ ਹੁੰਦਾ, ਮੁੜ ਕੇ ਫਿਰ ਆਪਾਂ ਭੱਜਦੇ ਹਾਂ ਜੀ ਦੁਕਾਨਾਂ 'ਤੇ, ਉੱਥੋਂ ਵੰਨ ਸਵੰਨੇ ਫਿਰ ਆਪਾਂ ਪੈਕਟ ਲਵਾਉਂਦੇ ਹਾਂ, ਉਹ ਪਾਉਂਦੇ ਹਾਂ ਜਾਂ ਸਪਰੇਅ ਕਰਦੇ ਹਾਂ ਵੀ ਸਾਡਾ ਝੋਨਾ ਪੀਲਾ ਹੋ ਗਿਆ। ਉਹ ਗਲਤੀ ਤਾਂ ਆਪਣੀ ਡੋਜ਼ ਵੱਧ ਪਾਈ ਆ। ਇਹ ਕਰਕੇ ਕੋਈ ਵੀ ਭਰਾ ਡੋਜ਼ ਨਾ ਵੱਧ ਪਾਓ। ਅਤੇ ਬਾਕੀ ਹੁਣ ਨਾ ਆਪਾਂ ਦੱਸਾਂਗੇ ਤੁਹਾਨੂੰ ਕੱਲ੍ਹ ਨੂੰ ਇੱਕ ਹੋਰ ਦਵਾਈ ਦਾ, ਉਹ ਸਾਰਾ ਕੁਝ ਮਾਰਦੀ ਹੈ ਜੀ, ਉਹਦੀ ਵੀਡੀਓ ਪਾਵਾਂਗੇ ਫਿਰ। ਅਤੇ ਹੁਣ ਤਾਂ ਇਹ ਆ ਕਿ ਜਿਹੜੇ ਭਰਾਵਾਂ ਨੇ ਸਵਾਂਗ ਸਵਾਂਕੀ ਮਰ ਗਿਆ ਅਤੇ ਚਿੜੀ, ਮਧਾਣਾ, ਘੋੜਾ ਜੋ ਵੀ ਰਹਿ ਗਿਆ, ਉਹ ਰਾਈਸਟਾਰ ਪਾ ਦੇਣ, ਜੇ ਚੌੜੀ ਪੱਤੀ ਵਾਲਾ ਫਿਰ ਸਨਰਾਈਜ਼ ਪਾ ਦੇਣ ਜੀ ਨਾਲ। ਧੰਨਵਾਦ ਜੀ ਸਾਰੇ ਭਰਾਵਾਂ ਦਾ।